ਅੱਛਾ, ਕੀ ਆਂਹਦੇ ਸੀ ਵੀ ਰੌਲਾ ਪੈ ਜਾਂਦਾ ਸੀ ਤੇ ਫੇਰ?
ਉਹ ਪੰਚਾਇਤਾਂ ਰਾਹੀਂ ਨਿਬੜਦੇ ਸਨ।
ਰਾਜਸਥਾਨ ਦੇ ਬਾਗੜੀਏ ਜਿਹੜੇ?
ਹਾਂ ਹਾਂ, ਪੰਚਾਇਤਾਂ ਤਾਂ ਉੱਥੇ ਵੀ ਹੁੰਦੀਆਂ।
ਥਾਣੇ ਨਹੀਂ ਜਾਂਦੇ ਸੀ?
ਨਾ। ਜੇ ਪਿੰਡ ਦੀ ਪੰਚਾਇਤ ਤੋਂ ਨਹੀਂ ਨਿਬੜਿਆ ਤਾਂ ਪਾਸੇ ਦੀ ਪੰਚਾਇਤ ਸੱਦ ਲਈ। ਫੇਰ ਉਹਨਾਂ ਨੇ ਆਖਿਆ ਸਾਡੇ ਕਾਲ ਪੈ ਗਿਆ। ਕਿਹੜਾ ਸਿਆਣਾ ਬੰਦੇ, ਉਹਨੇ ਆਖਿਆ ਮੈਂ ਘਰੇ ਦਾ ਬੈਠਾ ਤਾਂ ਮੈਂ 2 ਮਹੀਨੇ ਖਾ ਜੂੰਗਾ। ਉਹ ਕਿਸੇ ਨੇ ਲਿਆ ਤਲਕੇ ਨੂੰ ਫੜਾ ਕੇ ਤੇ ਮਾਂ ਵੀ ਬਾਹਰ ਮਜ਼ਦੂਰੀ ਕਰ ਲਾ। ਉਹ ਸਾਲ 6 ਮਹੀਨੇ ਲਾ ਆਇਆ ਤੇ ਪਿੱਛੇ ਆ ਕੇ ਕਿਤੇ ਉਹ ਤੋਂ ਮੰਗਣ ਲੱਗਾ, ਉਹਨੇ ਜਵਾਬ ਦੇ ਦਿੱਤਾ। ਜੇ ਤੇਰੇ ਘਰੇ ਹੁੰਦਾ ਤੂੰ ਬਾਹਰ ਕਿਉਂ ਜਾਂਦਾ? ਪਹਿਲਾਂ ਤਾਂ ਪੰਚਾਇਤ ਪਿੰਡ ਦੀ ਇਕੱਠੀ ਕੀਤੀ। ਉਹ ਆਂਹਦਾ ਇਹਦੇ ਕੋਲੇ ਹੁੰਦਾ ਤੇ ਬਾਹਰ ਕਿਉਂ ਗਿਆ? ਕੋਈ ਨਾ। ਫਿਰ ਪਾਸੇ ਦੀ ਪੰਚਾਇਤ ਸੱਦੀ। ਉਹਨਾਂ ਨੇ ਬੰਦ ਟੀਨ ਦਾ ਲੰਮਾ ਪੈਪ ਬਣਾ ਲਿਆ। ਉਹਦੇ ਵਿੱਚ ਪਾ ਤਾ ਬੰਦਾ। ਆਹ ਬੰਦਾ ਪਾ ਕੇ ਵੀ ਆਹ ਦੋਵੇਂ ਜੀਅ ਚੱਕ ਕੇ ਪਿੰਡ ਦਾ ਗੇੜਾ ਲਿਆ ਦਿਓ। ਉਹ ਕਿਤੋਂ ਜਨਾਨੀ ਨੂੰ ਭਾਰ ਲੱਗਾ, ਆਂਹਦੀ ਔਤਰੇ ਦਿਆ, ਨਾਲੇ ਗਰੀਬ ਦੇ ਪੈਸੇ ਨੱਪਦਾ ਕਿਉਂ, ਨਾਲੇ ਮੈਂ ਮਰਦੀ ਭਾਰ ਨਾਲ। ਉਹਨੇ ਆਖਿਆ ਥੋੜ੍ਹੀ ਜਿਹੀ ਵਾਟ ਰਹਿ ਗਈ, ਆਪਾਂ ਨਾਲੇ ਚੋਰ ਬਣਾਂਗੇ, ਬੇਈਮਾਨ ਬਣਾਂਗੇ ਤੇ ਨਾਲੇ ਪੈਸੇ ਭਰਨੇ ਪੈਣਗੇ। ਔਖੇ ਸੌਖੇ ਲੈ ਗਏ, ਗੇੜਾ ਲਿਆ ਕੇ ਕਿੱਥੋਂ ਤਾਈਂ ਸੁੱਟ ਤੀ ਪੈਪ, ਖੋਲ੍ਹਿਆ ਢੱਕਣ ਤੋਂ ਵਿੱਚੋਂ ਬੰਦਾ ਕੱਢਿਆ। ਉਹਨੇ ਆਖਿਆ ਫਲਾਨੀ ਥਾਂ ਬੁੜ੍ਹੀ ਕੀ ਬੋਲੀ ਸੀ? ਉਹਨਾਂ ਦੇ ਪੈਸੇ ਇੰਨੇ ਤੂੰ ਨਾ ਖਾਨਾ ਤੇ ਕਿਉਂ ਨਹੀਂ ਦਿੰਦਾ? ਮੈਂ ਮਰਦੀ ਭਾਰ ਨਾਲ। ਉੱਥੇ ਐ ਨਿਆਂ ਨਿਬੜਿਆ।
ਵਾਹ ਵੀ ਵਾਹ। ਇਹ ਕਿੱਥੋਂ ਤੈਨੂੰ ਇੰਨੀਆਂ ਗੱਲਾਂ ਚੇਤੇ?
ਨਹੀਂ, ਬਾਗੜੀਆਂ ਨੇ ਦੱਸਦੇ ਹੁੰਦੇ, ਇੱਥੇ ਆਹ ਤੁਹਾਡਾ ਸਾਰਾ ਹਵੇਲੀ ਭਰੀ ਹੁੰਦੀ ਸੀ।
ਹਾਂ, ਸਾਡੇ ਬਾਗੜੀਏ ਆਉਂਦੇ ਸੀ ਹਵੇਲੀ।
ਸਾਡੇ ਵੀ ਉਹ ਸਾਰੇ ਵਿਹਲੇ ਸੀ। ਵੀਰ ਸਿੰਘ ਕੇ ਉੱਧਰ ਸਾਰਾ ਵਿਹਲਾ।
ਨਾ ਪੁੱਤ, ਡਿੱਗ ਪਊਗਾ।
ਸੰਤ ਗੁਲਜ਼ਾਰੀ ਕੇ ਉੱਧਰ ਝੱਗੇ ਕੇ ਇੱਥੇ ਹੀ।